ਭਾਈ, ਕਾਰੋਬਾਰ ਸਾਰੇ ਬੰਦ ਹੋ ਜਾਣੇ, ਕਾਰੋਬਾਰ ਅੱਗੇ ਕਿਹੜਾ ਹੈਗੇ, ਕਾਰੋਬਾਰ ਸਾਰੇ ਠੱਪ ਹੋ ਜਾਣੇ।
ਠੀਕ ਹੈ ਕਿ ਨਹੀਂ? ਸਾਰੇ ਕੰਮਕਾਰ ਰੁਕ ਜਾਣੇ ਆ। ਸਾਡੇ ਵਾਸਤੇ ਲੋਕਡਾਊਨ ਹੀ ਹੈ ਇੱਕ ਤਰੀਕੇ ਦਾ।
ਦੁਕਾਨਦਾਰ ਰੈਂਟ ਤੇ ਬੈਠੇ ਆ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਕਿਰਾਏ ਤੇ ਬੈਠੇ, ਉਹਨਾਂ ਦੀ ਕਿਰਾਇਆ ਕੱਢਣਾ ਬਹੁਤ ਮੁਸ਼ਕਲ ਹੋਏਗਾ।
ਸ਼ਹਿਰ ਦੇ ਵਿੱਚ ਦੋ ਤਾਂ ਪੁਲ ਨੇ, ਇੱਕ ਜਗਰਾਵਾਂ ਵਾਲਾ ਤੇ ਕਿ ਅੱਧਾ ਸ਼ਹਿਰ ਉਧਰ ਹੈ, ਅੱਧਾ ਇੱਧਰ ਹੈ। ਇਹ ਬੰਦ ਕੀਤਾ ਤੇ ਕਿੱਧਰ ਜਾਣਗੇ ਦੁਨੀਆ?
ਮੰਨ ਲਓ ਦੋ ਘੰਟੇ ਲਈ ਬੰਦ ਕਰਕੇ ਦੇਖ ਲਓ ਤੇ ਪੂਰਾ ਜਾਮ ਲੱਗ ਜਾਣਾ ਸ਼ਹਿਰ 'ਚ। ਅਗਰ ਤੁਸੀਂ ਸਾਰਾ ਦਿਨ ਬੰਦ ਕਰੋਗੇ ਤਾਂ ਪੂਰਾ ਸ਼ਹਿਰ ਦੇ ਵਿੱਚ ਕੀ ਜਾਮ ਲੱਗੂਗਾ ਤੁਸੀਂ ਦੇਖੋ।
ਅੱਗੇ ਜੇ ਤਿੰਨ ਮਹੀਨੇ ਹੈਗੀ ਵੈਲਿਡਿਟੀ ਇਹਦੀ ਇਹਦੀ ਤਿੰਨ ਤੋਂ ਚਾਰ ਮਹੀਨਾ ਨਾ ਹੋਵੇ। ਸਾਰੇ ਉੱਪਰ ਬੱਚਿਆਂ ਨੂੰ, ਸਕੂਲ ਵਾਲੇ ਬੱਚਿਆਂ ਨੂੰ ਬੜਾ ਔਖਾ ਹੋਏਗਾ। ਜਿੱਥੇ ਜਾਣਾ ਲੱਕੜ ਦੇ ਪੁਲ ਤੇ ਵੀ ਪੂਰਾ ਰਸ਼ ਜਾਮ ਲੱਗੇਗਾ। ਜਿੱਥੇ ਜਿੱਥੇ ਬੱਚਾ ਨੌ ਵਜੇ ਸਕੂਲ ਲੱਗਦਾ ਹੈ, ਉੱਥੇ ਘਰੋਂ ਅੱਠ ਵਜੇ ਜਾਣਾ ਪਏਗਾ, ਪਹਿਲਾਂ ਇੱਕ ਘੰਟਾ ਪਹਿਲਾਂ ਨਿਕਲਣਾ ਪਏਗਾ। ਟ੍ਰੈਫਿਕ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਏਗਾ ਟ੍ਰੈਫਿਕ ਦਾ।
ਤੁਹਾਨੂੰ ਦੱਸਿਆ ਸੀ, ਰੋਜ਼ ਦਾ ਕਮਾਣਾ ਰੋਜ਼ ਦਾ ਖਾਣਾ ਵਾ। ਸਾਡੇ ਕੋਲ ਗਾਹਕ ਨਹੀਂ ਆਊਗਾ, ਅਸੀਂ ਕਿੱਥੇ ਜਾਵਾਂਗੇ?
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਾ ਦਾ ਮੁੱਖ ਅ, ਪੁਲ ਜਿਹੜਾ ਕੀ ਹੈ ਬੰਦ ਕੀਤਾ ਜਾ ਰਿਹਾ, ਦਮੋਰੀਆ ਪੁਲ ਨੱਬੇ ਦਿਨਾਂ ਲਈ। ਤਸਵੀਰਾਂ ਨੇ ਦਮੋਰੀਆ ਪੁਲ ਦੀਆਂ, ਜਿੱਥੇ ਕਿ ਨੱਬੇ ਦਿਨਾਂ ਦੇ ਲਈ ਬੰਦ ਕੀਤਾ ਜਾਵੇਗਾ ਦਮੋਰੀਆ ਪੁਲ। ਤਿੰਨ ਮਹੀਨਿਆਂ ਦੇ ਲਈ ਬੰਦ ਕੀਤਾ ਜਾਏਗਾ। ਵੀਹ ਨਵੰਬਰ ਤੋਂ ਬਾਅਦ ਜਿਹੜਾ ਕਿ ਇਸ ਪੁਲ ਦੀ ਆਵਾਜਾਈ ਬੰਦ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਨਈ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੇ ਕੀ ਹੈ ਅੰ- ਉੱਪਰ ਲ- ਅ, ਲਾਈਨ ਜਿਹੜੀ ਕੀ ਹੈ ਨਵੀਂ ਨਵੀਂ ਪਟਰੀ ਦਾ ਨਿਰਮਾਣ ਜਿਹੜਾ ਕੀ ਹੈ ਕਰਨ ਕ- ਕਰ ਰਹੇ ਨੇ ਤੇ ਅੰਬਰ ਅ, ਨਈ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੀ ਕੀ ਹੈ ਨਵੀਂ ਲਾਈਨ ਜਿਹੜੀ ਕੀ ਹੈ ਉਸ ਦੇ ਤਹਿਤ ਪਾਣੀ ਹੈ, ਤਾਂ ਕਰਕੇ ਜਿਹੜਾ ਕੀ ਹੈ ਦਮੋਰੀਆ ਪੁਲ ਬੰਦ ਕੀਤਾ ਜਾ ਰਿਹਾ ਹੈ। ਹਾਲਾਂਕਿ ਆਵਾਜਾਈ ਦੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਵੇਗਾ ਤੇ ਅ, ਦੁਕਾਨਦਾਰ ਜਿਹੜੇ ਇੱਥੇ ਦੁਕਾਨਦਾਰ ਵਪਾਰੀ ਨੇ, ਜਿਹੜੇ ਕਿ ਆਪਣਾ ਇੱਥੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਬੜੀਆ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹਾਲਾਂਕਿ ਦੇਖ ਸਕਦੇ ਹੋ, ਹਾਲਾਂਕਿ ਆਸ-ਪਾਸ ਦੇ ਦੁਕਾਨਾਂ ਵੀ ਨੇ ਤੇ ਇਹਨਾਂ ਵਪਾਰੀਆਂ ਨੂੰ ਕਾਫੀ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਏਗਾ। ਵਪਾਰੀਆਂ 'ਚ ਰੋਸ਼ ਵੀ ਹੈਗਾ ਵੈ। ਦੱਸਿਆ ਜਾ ਰਿਹਾ ਕਿ ਦ- ਦਮੋਰੀਆ ਪੁਲ ਦੇ ਕੋਲ ਅ- ਅ- ਆਸ-ਪਾਸ ਜਿਹੜੇ ਦਮੋਰੀਆ ਪੁਲ ਦੇ ਰਸਤਾ ਜਿਹੜੇ ਕੀ ਹੈ ਬੰਦ ਕੀਤਾ ਜਾਵੇਗਾ। ਵੈ ਉਹ ਉਹ ਵੀ ਦੂਸਰਾ ਦੂਸਰਾ ਰਸਤਾ ਜਿਹੜਾ ਕੀ ਹੈ ਘੰਟਾਘਰ ਸਬਜ਼ੀ ਮੰਡੀ, ਗਾਂਧੀ ਨਗਰ ਮਾਰਕੀਟ, ਦਰੇਸੀ, ਮੰਨਾ ਸਿੰਘ ਨਗਰ ਨੂੰ ਜਿਹੜਾ ਕੀ ਹੈ ਰੋਜ਼ਾਨਾ ਲ- ਅ, ਲੱਖਾਂ ਦੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਕੀ ਹੈ ਇੱਥੋਂ ਆਉਂਦੇ ਜਾਂਦੇ ਨੇ। ਤੇ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਂਕਿ ਟ੍ਰੈਫਿਕ ਦੀ ਵੀ ਕਾਫੀ ਸਮੱਸਿਆ ਜਿਹੜੀ ਕਿ ਇੱਥੇ ਦੇਖਣ ਨੂੰ ਮਿਲੇਗੀ ਤੇ ਵਪਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਮੁਸ਼ਕਿਲ ਦਾ ਪ੍ਰਸ- ਅ, ਸਾਹਮਣਾ ਕਰਨਾ ਪਏਗਾ, ਕਿੰਨੀ ਕੁ ਅ, ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਨੌ ਵੀਹ ਨਵੰਬਰ ਤੋਂ ਬਾਅਦ ਤਾਂ ਜਿਹੜਾ ਕੀ ਹੈ ਪੁਲ ਬੰਦ ਹੋਣ ਜਾ ਰਿਹਾ ਹੈ ਤੇ ਕਾਰੋਬਾਰ 'ਚ ਕਿੱਦਾਂ ਪ੍ਰਭਾਵ ਪਏਗਾ। ਸਰ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਬੱਗਾ।
ਹਾਂਜੀ?
ਪ੍ਰਦੀਪ ਬੱਗਾ।
ਪ੍ਰਦੀਪ ਜੀ, ਵੀਹ ਤਰੀਕ ਨੂੰ ਬੰਦ ਹੋਣ ਜਾ ਰਿਹਾ ਵਾ, ਕਿਤੇ ਨਾ ਕਿਤੇ ਕਾਰੋਬਾਰ ਤੇ ਪ੍ਰਭਾਵ ਪਏਗਾ?
ਭਾਈ, ਕਾਰੋਬਾਰ ਸਾਰੇ ਬੰਦ ਹੋ ਜਾਣੇ ਆ, ਕਾਰੋਬਾਰ ਅੱਗੇ ਕਿਹੜਾ ਹੈਗੇ ਆ? ਕਾਰੋਬਾਰ ਸਾਰੇ ਠੱਪ ਹੋ ਜਾਣੇ। ਤੁਸੀਂ ਆਪ ਦੇਖੋ, ਕਾਰੋਬਾਰ ਤਾਂ ਅੱਗੇ ਹੀ ਹੈ ਨਹੀਂਗਾ ਔਰ ਇਹ ਰਹਿੰਦਾ ਖੁੰਦਾ ਬਿਲਕੁਲ ਹੀ ਬੰਦ ਹੋ ਜਾਊਗਾ, ਸਾਰੇ ਦੁਕਾਨਦਾਰ ਵਿਹਲੇ ਹੋ ਜਾਣੇ।
ਸਰ, ਅੱਜ ਲਗਭਗ ਵੀਹ ਤਰੀਕ ਹੋ ਚੁੱਕੀ ਹੈ, ਬੰਦ ਦਾ ਐਲਾਨ ਆ ਚੁੱਕਾ ਹੈ ਕਿ ਬੰਦ ਕੀਤਾ ਜਾਏਗਾ ਪੁੱਲ। ਹੈਂ,
ਚੌਵੀ ਤਰੀਕ ਨੂੰ ਕਹਿੰਦੇ ਬੰਦ ਕਰ ਦੇਣਾ।
ਚੌਵੀ ਤਰੀਕ ਦਾ ਹੋ ਗਿਆ।
ਹਾਂਜੀ।
ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਆਵਾਜਾਈ ਇੱਥੇ ਹੁੰਦੀ ਰਹਿੰਦੀ ਹੈ, ਟ੍ਰੈਫਿਕ ਸਮੱਸਿਆ ਵੀ, ਕਾਰੋਬਾਰ
ਦੋ ਮਿੰਟ ਖੜ ਕੇ ਦੇਖੋ, ਦੇਖੋ ਕਿੰਨਾ ਟ੍ਰੈਫਿਕ ਹੈ ਇੱਥੇ। ਮੰਨ ਲਓ ਦੋ ਘੰਟੇ ਲਈ ਬੰਦ ਕਰਕੇ ਦੇਖ ਲਓ ਤੇ ਪੂਰਾ ਜਾਮ ਲੱਗ ਜਾਣਾ ਸ਼ਹਿਰ 'ਚ। ਅਗਰ ਤੁਸੀਂ ਸਾਰੇ ਦਿਨ ਬੰਦ ਕਰੋਗੇ ਤਾਂ ਪੂਰਾ ਸ਼ਹਿਰ ਦੇ ਵਿੱਚ ਕੀ ਜਾਮ ਲੱਗੂਗਾ, ਤੁਸੀਂ ਦੇਖੋ।
ਤੋਂ ਤੰਗ ਪਰੇਸ਼ਾਨ ਹੋਣਾ ਪਏਗਾ।
ਤੰਗ ਪਰੇਸ਼ਾਨ ਸਭ ਤੋਂ ਜ਼ਿਆਦਾ ਤਾਂ ਪੁਲਿਸ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨ ਹੋਣਾ, ਇੰਨਾ ਟ੍ਰੈਫਿਕ ਸਾਂਭਣਾ, ਸਭ ਤੋਂ ਜ਼ਿਆਦਾ ਪੁਲਿਸ ਨੂੰ ਪਰੇਸ਼ਾਨੀ ਆਣੀ ਆ। ਪਬਲਿਕ ਨੂੰ ਤਾਂ ਆਣੀ ਆਣੀ ਹੈਗੀ ਆ, ਪੁਲਿਸ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਆਣੀ, ਕਿਉਂਕਿ ਇੱਧਰ ਬੰਦ ਹੋਣ ਨਾਲ ਮੇਨ ਸਾਰਾ ਰਾਹ ਮੇਨ ਆ। ਹੁਣ ਇਹ ਰਾਹ ਜਿਹੜਾ ਹੈਗਾ ਵਾ, ਤੁਸੀਂ ਦੇਖੋ ਮਾਡਲ ਟਾਊਨ ਨੂੰ, ਮਾਡਲ ਗ੍ਰਾਮ ਨੂੰ, ਹਰ ਪਾਸੇ ਨੂੰ ਸਾਰੇ ਰਾਹ ਜਾਂਦੇ ਆ, ਹਨਾ।
ਸਰ, ਹੋਰ ਵੀ ਜਿਹੜੇ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਚੌਵੀ ਤਰੀਕ ਤੋਂ ਜਿਹੜਾ ਕੀ ਹੈ, ਪਹਿਲੇ ਵੀਹ ਤਰੀਕ ਦੀ ਡੇਟ ਦਿੱਤੀ ਗਈ ਸੀ, ਹੁਣ ਚੌਵੀ ਤਰੀਕ ਦੀ ਡੇਟ ਦਿੱਤੀ ਗਈ ਹੈ, ਵਪਾਰੀਆਂ ਨੂੰ ਕਿੰਨਾ ਕੁ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ
ਦੇਖੋ ਜੀ, ਜਿਹੜੇ ਦੁਕਾਨਦਾਰ ਰੈਂਟ ਤੇ ਬੈਠੇ ਆ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਕਿਰਾਏ ਤੇ ਬੈਠੇ, ਉਹਨਾਂ ਦੀ ਕਿਰਾਇਆ ਕੱਢਣਾ ਬਹੁਤ ਮੁਸ਼ਕਲ ਹੋਏਗਾ। ਕਈਆਂ ਦੇ ਕੋਈ ਛੋਟੇ ਦੁਕਾਨਦਾਰ ਹੈ, ਉਹਨਾਂ ਦੀ ਆਈ ਚਲਾਈ ਹੈ, ਉਹਨਾਂ ਦੀ ਉਹਨਾਂ ਦੇ ਕਾਰੋਬਾਰ 'ਚ ਬਹੁਤ ਜ਼ਿਆਦਾ ਮਤਲਬ ਠੱਪ ਹੋਏਗਾ ਕਾਰੋਬਾਰ 'ਚ ਵੀ। ਇਹ ਜਿੰਨੀ ਕੰਮ ਜਲਦੀ ਹੋ ਸਕੇ ਸਕੇ ਬਹੁਤ ਵਧੀਆ ਹੈ। ਅੱਗੇ ਜੇ ਤਿੰਨ ਮਹੀਨੇ ਹੈਗੀ ਵੈਲਿਡਿਟੀ ਇਹਦੀ ਇਹਦੀ ਤਿੰਨ ਤੋਂ ਚਾਰ ਮਹੀਨਾ ਨਾ ਹੋਵੇ, ਤਿੰਨ ਤੇ ਮਹੀਨੇ ਵਿੱਚ ਕੰਪਲੀਟ ਹੋ ਜਾਏ ਕੰਮ, ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੋਏਗਾ।
ਪਏਗਾ? ਬਿਲਕੁਲ ਰੋਸ ਦਿਖਾਈ ਦੇ ਰਿਹਾ ਕਿਤੇ ਕਾਰੋਬਾਰੀ ਦੇ ਵਿੱਚ, ਦਿੱਕਤ ਪਰੇਸ਼ਾਨੀ ਦਾ ਸਾਹਮਣਾ, ਰੋਸ।
ਹਾਂਜੀ, ਪਰੇਸ਼ਾਨੀ ਬਹੁਤ ਜ਼ਿਆਦਾ ਹੋਏਗੀ ਜੀ, ਉੱਤੋਂ ਘੁੰਮ ਕੇ ਆਉਣਾ ਪਏਗਾ ਸਾਰੇ, ਇਹ ਦੋਨੇ ਸਾਰਾ ਰੋਡ ਕ੍ਰੋਸ ਬੰਦ ਹੋ ਜਾਣਾ ਸਾਰੇ ਹੀ ਹੈ। ਸਾਰੇ ਉੱਪਰ ਬੱਚਿਆਂ ਨੂੰ, ਸਕੂਲ ਵਾਲੇ ਬੱਚਿਆਂ ਨੂੰ ਬੜਾ ਔਖਾ ਹੋਏਗਾ। ਜਿੱਥੇ ਜਾਣਾ ਲੱਕੜ ਦੇ ਪੁਲ ਤੇ ਪੂਰਾ ਰਸ਼ ਜਾਮ ਲੱਗੇਗਾ। ਜਿੱਥੇ ਜਿੱਥੇ ਬੱਚਾ ਨੌ ਵਜੇ ਸਕੂਲ ਲੱਗਦਾ, ਉੱਥੇ ਘਰੋਂ ਅੱਠ ਵਜੇ ਜਾਣਾ ਪਏਗਾ ਪਹਿਲਾਂ, ਨਹੀਂ ਘੰਟਾ ਪਹਿਲਾਂ ਨਿਕਲਣਾ ਪਏਗਾ। ਟ੍ਰੈਫਿਕ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਏਗਾ ਟ੍ਰੈਫਿਕ ਦਾ।
ਬਿਲਕੁਲ ਵਪਾਰੀਆਂ ਦੇ ਨਾਲ ਗੱਲਬਾਤ ਕਰਦੇ ਵੀ ਦਿਖਾਈ ਦੇ ਰਹੇ ਹਾਂ ਕਿ ਵਪਾਰੀਆਂ 'ਚ ਵੀ ਰੋਸ ਹੈ ਤੇ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਜਿਹੜਾ ਕੀ ਉਹਨਾਂ ਨੂੰ ਕਰਨਾ ਪਵੇਗਾ, ਕਿਉਂਕਿ ਜਿਹੜਾ ਜਦੋਂ ਚੌਵੀ ਤਰੀਕ ਨੂੰ, ਹਾਲਾਂਕਿ ਹੁਣ ਚੌਵੀ ਤਰੀਕ ਨੂੰ ਜਿਹੜੀ ਕੀ ਕਾਲ ਦਿੱਤੀ ਗਈ ਹੈ। ਤੇ ਹੋਰ ਵੀ ਵਪਾਰੀਆਂ ਗੱਲ। ਅੰਕਲ ਜੀ, ਚੌਵੀ ਤਰੀਕ ਨੂੰ ਜਿਹੜਾ ਕੀ ਹੈ ਦਮੋਰੀਆ ਪੁਲ ਬੰਦ ਕੀਤਾ ਜਾਏਗਾ, ਕਿਸ ਤਰ੍ਹਾਂ ਦੇ ਦਿਓ ਕਿ ਲੋਕਾਂ ਨੂੰ ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ? ਜਿਹੜੇ ਇੱਥੇ ਵਪਾਰੀ ਨੇ ਦੁਕਾਨਾਂ ਖੋਲੀਆਂ ਹੋਈਆਂ, ਕਈ ਕਿਰਾਏ ਤੇ ਬੈਠੇ ਹੋਏ ਨੇ, ਕਿੱਦਾਂ ਕਿਰਾਇਆ ਕੱਢਣਗੇ, ਕਿੱਦਾਂ ਖਰਚਾ ਕੱਢਣਗੇ?
ਉਹ ਇਹ ਕਾਰਨ ਹੈ ਜਨਾਬ ਵੀ ਸ਼ਹਿਰ ਦੇ ਵਿੱਚ ਦੋ ਤਾਂ ਪੁਲ ਨੇ, ਇੱਕ ਜਗਰਾਵਾਂ ਵਾਲਾ ਤੇ ਇੱਕ ਇਹ।
ਹੂੰ
ਅੱਧਾ ਸ਼ਹਿਰ ਉਧਰ ਹੈ, ਅੱਧਾ ਇੱਧਰ ਹੈ।
ਹੂੰ
ਇਹ ਬੰਦ ਕੀਤਾ ਤੇ ਕਿੱਧਰ ਜਾਣਗੇ ਦੁਨੀਆ?
ਹੂੰ ਹੂੰ ਕਾਰੋਬਾਰੀ ਜਿਹੜੇ ਕਾਰੋਬਾਰੀ ਇੱਥੇ ਬੈਠੇ ਨੇ, ਵਪਾਰੀ ਆ ਕੇ ਬੈਠੇ ਨੇ, ਸਵੇਰੇ ਦੁਕਾਨ ਖੋਲ੍ਹਦੇ ਨੇ, ਕੀ ਲੱਗਦਾ ਹੈ ਖੋਲ ਪਾਣਗੇ?
ਆਹ ਗੱਲ ਹੈ। ਬਿਲਕੁਲ ਜੀ, ਸਾਰੇ ਜਿਹੜੇ ਜਿੰਨੇ ਵੀ ਬੈਠੇ ਨੇ ਦੁਕਾਨਦਾਰ ਚੌੜੇ ਬਾਜ਼ਾਰ, ਇਹ ਸਾਰੇ ਪੁਲੋਂ ਪਰ ਇੱਧਰ ਨੂੰ ਜਾਂਦੇ ਨੇ।
ਹੂੰ ਤੇ ਲੱਗਦਾ ਹਾਂ, ਬਹੁਤ ਔ- ਤਿੰਨ ਨੱਬੇ ਦਿਨਾਂ ਲਈ ਬੰਦ ਕੀਤਾ ਗਿਆ, ਕੀ ਲੱਗਦਾ ਕੰਮ ਜਲਦੀ ਹੋ ਪਾਏਗਾ ਕਿ ਨਹੀਂ?
ਇਹ ਤਾਂ ਬੜਾ ਬੜਾ ਔਖਾ ਹੋਵੇਗਾ। ਹੈਂ,
ਕੰਮ ਜਲਦੀ ਹੋ ਪਾਏਗਾ ਇੱਥੇ?
ਅੱਗੋਂ ਮਹਾਰਾਜ ਜਾਣੇ ਜਲਦੀ ਹੁੰਦਾ ਕਿ ਨਹੀਂ ਹੁੰਦਾ।
ਤੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਰੋਸ ਜਤਾਇਆ ਗਿਆ ਵਾ ਤੇ ਹੋਰ ਵੀ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ। ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਭਾਜੀ।
ਦੀਪਕ ਜੀ, ਚੌਵੀ ਦਿਨਾਂ ਅ, ਚੌਵੀ ਤਰੀਕ ਨੂੰ ਬੰਦ ਕੀਤਾ ਜਾ ਰਿਹਾ ਵਾ ਤੇ ਵਪਾਰੀਆਂ ਦੇ ਵਿੱਚ ਰੋਸ ਹੈ।
ਨਹੀਂ ਭਾਜੀ, ਕੰਮਕਾਰ ਸਾਰੇ ਠੱਪ ਹੋ ਜਾਂਦੇ ਆ ਇੱਥੇ, ਕੰਮਕਾਰ ਸਾਰੇ ਰੁਕ ਜਾਂਦੇ। ਤਿੰਨ ਮਹੀਨੇ ਦਾ ਬਹੁਤ ਜ਼ਿਆਦਾ ਟਾਈਮ ਦੇ ਰਹੇ ਨੇ, ਪੰਦਰਾਂ ਵੀਹ ਦਿਨ ਹੋ ਜਾਣ ਤਾਂ ਚਲੋ ਵਧੀਆ ਗੱਲ ਹੁੰਦੀ ਹੈ, ਠੀਕ ਹੈ ਕਿ ਨਹੀਂ? ਸਾਰੇ ਕੰਮਕਾਰ ਰੁਕ ਜਾਣੇ ਆ, ਸਾਡੇ ਵਾਸਤੇ ਲੋਕਡਾਊਨ ਹੀ ਹੈ ਇੱਕ ਤਰੀਕੇ ਦਾ, ਠੀਕ ਹੈ ਜੀ।
ਹੂੰ
ਆਹ ਸਾਰਾ ਸੀਜ਼ਨ ਦਾ ਟਾਈਮ ਆ, ਸਰਦੀ ਦਾ ਟਾਈਮ ਆ, ਕੰਮਕਾਰ ਕਰਨੇ ਆ, ਕਿੱਥੋਂ ਕਰਾਂਗੇ ਕੰਮਕਾਰ? ਪੰਦਰਾਂ ਵੀਹ ਦਿਨ ਹੋਵੇ ਉਹ ਤਾਂ ਚਲੋ ਸਰ ਜਾਂਦਾ ਵਾ ਜੀ, ਬੰਦ ਕਰ ਦਿਓ ਤਾਂ ਕੋਈ ਦਿੱਕਤ ਨਹੀਂ ਹੁੰਦੀ। ਇਹ ਆ ਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਵਪਾਰੀ ਫਿਰ ਤੋਂ ਮਾਰ ਖਾਏਗਾ ਵਪਾਰ 'ਚ?
ਹਾਂਜੀ ਹਾਂਜੀ, ਖਾਏਗਾ ਜੀ ਕੰਮਕਾਰ। ਅਸੀਂ ਰੋਜ਼ ਕਮਾਉਣਾ, ਰੋਜ਼ ਤਾਜ਼ਾ ਖਾਣਾ, ਤਾਜ਼ਾ ਕਮਾਉਣਾ ਜੀ ਅਸੀਂ, ਸਾਡਾ ਕੰਮ ਇਹ ਆ।
ਹੂੰ ਹੂੰ ਤਾਂ ਸਰਕਾਰਾਂ ਲਗਾਤਾਰ ਜਿਹੜੇ ਕੀ ਹੈ ਬੰਦ ਕਰੀ, ਕਦੀ ਕੁਛ ਬੰਦ ਕਰ ਦਿੰਦੀ, ਕਦੀ ਕੁਛ ਬੰਦ ਕਰ ਦਿੰਦੀ ਹੈ, ਕਈ ਪ੍ਰਸ਼ਾਸਨ ਕੁਛ ਬੰਦ ਕਰ ਦਿੰਦਾ ਵਾ, ਲੱਗਦਾ ਨਹੀਂ ਵਪਾਰੀ ਨੀਚੇ ਦਾ ਨੀਚੇ ਡਿੱਗਿਆ ਰਹਿੰਦਾ?
ਹਾਂਜੀ ਸਰ, ਨੀਚੇ ਦਾ ਨੀਚੇ ਡਿੱਗਿਆ ਫਿਰਦਾ ਸਾਰੀ।
ਤੇ
ਤੁਹਾਨੂੰ ਦੱਸਿਆ ਸੀ ਰੋਜ਼ ਦਾ ਕਮਾਉਣਾ, ਰੋਜ਼ ਦਾ ਖਾਣਾ ਵਾ, ਸਾਡੇ ਕੋਲ ਗਾਹਕ ਨਹੀਂ ਆਊਗਾ, ਅਸੀਂ ਕਿੱਥੇ ਜਾਵਾਂਗੇ?
ਹੂੰ ਹੂੰ ਦੁਕਾਨ ਖੋਲ ਦੁਕਾਨ ਖੋਲੀ ਨਾ ਖੋਲੀ?
ਹੁਣ ਸਾਡੀ ਇੰਨੀ ਪੁਰਾਣੀ ਦੁਕਾਨ ਆ ਜੀ,
ਹੂੰ ਕਿੰਨੀ ਕੁ ਸਾਲ ਪੁਰਾਣੀ ਪੁਰਾਣੀ?
ਇਹ ਹੈਗੀ ਤੀਹ ਪੈਂਤੀ ਸਾਲ ਪੁਰਾਣੀ ਹੈਗੀ ਆ ਜੀ।
ਹੂੰ ਤੇ ਮਤਲਬ ਕਿ ਦੁਕਾਨ ਖੋਲੀ ਨਾ ਖੋਲੀ?
ਭਾਈ ਖੁੱਲਣੀ ਚਾਹੀਦੀ ਦੁਕਾਨਾਂ ਜੀ, ਦੁਕਾਨ ਖੁੱਲੇ ਬਗੈਰ ਕਿੱਥੇ ਗੁਜ਼ਾਰਾ ਹੋਣਾ ਵਾ?
ਕਈਆਂ ਦੁਕਾਨਾਂ ਦਾ ਕਿਰਾਇਆ ਵੀ ਦਿੰਦੇ ਨੇ।
ਕਿਰਾਇਆ ਕਿਰਾਇਆ ਸਾਨਾ ਵੱਡੀ ਸਾਡੀ ਕਿਰਾਏ ਤੇ ਦੁਕਾਨ ਆ ਜੀ, ਕਿਰਾਇਆ ਕਿੱਥੋਂ ਲਿਆਵਾਂਗੇ ਅਸੀਂ, ਕਿੱਥੋਂ ਦੇਵਾਂਗੇ?
ਕਿੰਨਾ ਕਿਰਾਇਆ?
ਸਾਡੇ ਹੈਗਾ ਛੇ ਹਜ਼ਾਰ ਹੈਗਾ।
ਹਾਂ, ਤੇ ਤੇ ਭਾਜੀ ਜੇ ਬੰਦ ਹੋ ਜਾਏਗਾ ਛੇ ਹਜ਼ਾਰ ਕਿੱਥੋਂ ਨਿਕਲੇਗਾ?
ਹਾਂਜੀ, ਉਹੀ ਤਾਂ ਗੱਲ ਆ ਬਾਈ, ਉਹੀ ਤਾਂ ਸਾਰੇ ਅਸੀਂ ਕੱਲ ਵੀ ਆਏ ਸੀਗੇ, ਸਾਰੇ ਪ੍ਰੈਸ ਰਿਪੋਰਟਰ ਗੱਲਬਾਤ ਕਰਕੇ ਗਏ ਆ ਜੀ।
ਹੂੰ ਕੋਈ ਮੀਟਿੰਗ ਬੈਠੀ ਮਾਰਕੀਟ ਦੀ?
ਇਹ ਚੰਗਾ ਇਹ ਆ। ਮੀਟਿੰਗ ਬਾਈ ਹੁਣ ਗੱਲਬਾਤ ਕਰਾਂਗੇ ਦੁਕਾਨਾਂ ਵਾਲਿਆਂ ਨਾਲ, ਬਾਕੀ ਇੱਧਰ ਸਾਰੇ ਹੈਗੇ ਮੂੰਗਫਲੀ ਵਾਲੇ ਹੈਗੇ, ਉਹਨਾਂ ਦਾ ਵੀ ਸੀਜ਼ਨ ਟਾਈਮ ਆ, ਸਾਰਿਆਂ ਦਾ ਟਾਈਮ ਆ ਜੀ।
ਹੂੰ ਉਹ ਬਿਲਕੁਲ ਵਪਾਰੀਆਂ ਵਿੱਚ ਹਾਲਾਂਕਿ ਬੜਾ ਵੱਡਾ ਰੋਸ ਹੈ ਕਿ ਛੇ ਛੇ ਤਿੰਨ ਮਹੀਨੇ ਦੀ ਜਿਹੜੀ ਕੀ ਹੈ ਬੰਦ ਕੀਤਾ ਜਾਏਗਾ ਦਮੋਰੀਆ ਪੁੱਲ। ਤੇ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀ ਕੀ ਹੈ ਦਮੋਰੀਆ ਪੁੱਲ ਤੋਂ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵਪਾਰੀਆਂ ਦੇ ਵਿੱਚ ਕਾਫੀ ਰੋਸ ਹੈ। ਆਵਾਜਾਈ ਜਿਹੜੀ ਕੀ ਹੈ ਅ- ਅ, ਸੈਂਟਰ ਦੇ ਵਿੱਚ ਅ, ਅ, ਆਵਾਜਾਈ ਜਿਹੜੀ ਕੀ ਹੈ ਲੱਗੀ ਰਹਿੰਦੀ ਹੈ ਇੱਥੋਂ ਦਮੋਰੀਆ ਪੁੱਲ ਤੋਂ। ਹਾਲਾਂਕਿ ਘੰਟਾਘਰ ਗਾਂਧੀ ਨਗਰ ਸਬਜ਼ੀ ਅ, ਘੰਟਾਘਰ ਗਾਂਧੀ ਨਗਰ ਤੇ ਹੋਰ ਵੀ ਅੰਨੇ ਜਿਹੜੇ ਕੀ ਹੈ ਰਾਸਤੇ ਇੱਥੋਂ ਜੁੜਦੇ ਨੇ ਤੇ ਅਟੈਚ ਹੁੰਦੇ ਨੇ, ਪਰ ਜਦੋਂ ਇਹ ਬੰਦ ਹੋ ਜਾਏਗਾ ਤੇ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਵੀ ਜਿਹੜਾ ਕੀ ਹੈ ਅ, ਲੋਕਾਂ ਨੂੰ ਤੇ ਵਪਾਰੀਆਂ ਨੂੰ ਕਰਨਾ ਪਵੇਗਾ। ਤੇ ਅ, ਉੱਪਰ ਜਿਹੜੀ ਕੀ ਹੈ ਇਸ ਰੇਲਵੇ ਵੱਲੋਂ ਜਿਹੜੀ ਕੀ ਹੈ ਨਈ ਦਿੱਲੀ ਤੋਂ ਅੰਮ੍ਰਿਤਸਰ ਵਾਲੀ ਜਿਹੜੀ ਲਾਈਨ ਜਿਹੜੀ ਪਾਉਣ ਦੀ ਪਾਈ ਜਾ ਰਹੀ ਹੈ ਤੇ ਇਸ ਦੇ ਉੱਤੇ ਵਪਾਰੀਆਂ ਦੇ ਉੱਤੇ ਕਾਫੀ ਮਾਰ ਪੈ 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 ਰਹੀ ਹੈ। ਤੇ ਹਾਲਾਂਕਿ ਵੀਹ ਨਵ- ਨਵੰਬਰ ਦੀ ਕਾਲ ਦਿੱਤੀ, ਅੱਜ ਵੀਹ ਤਰੀਕ ਤਾਂ ਹੋ ਗਈ ਹੈ, ਪਰ ਚੌਵੀ ਨਵੰਬਰ ਦੀ ਜਿਹੜੀ ਕਿ ਕਾਲ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਕਿ ਦਮੋਰੀਆ ਪੁਲ ਬੰਦ ਹੋ ਜਾਵੇਗਾ। ਅਗਰ ਤੁਸੀਂ ਵੀ ਇਸ ਰਾਹ ਤੋਂ ਲੰਘ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਟ੍ਰੈਫਿਕ ਦੀ ਵੀ ਬਹੁਤ ਵੱਡੀ ਸਮੱਸਿਆ ਜਿਹੜੀ ਕਿ ਹੋ ਸਕਦੀ ਹੈ, ਕਿਉਂਕਿ ਲੋਕਾਂ ਨੇ ਸਵੇਰੇ ਸਵੇਰੇ ਆਪਣੇ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਬੱਚਿਆਂ ਨੇ ਆਪਣੇ ਸਵੇਰੇ ਸਵੇਰੇ ਸਕੂਲਾਂ 'ਤੇ ਜਾਣਾ ਹੁੰਦਾ, ਮਾਪਿਆਂ ਨੇ ਆਪਣੇ ਬੱਚਿਆਂ ਨੂੰ ਸਕੂਲਾਂ 'ਤੇ ਛੱਡਣਾ ਹੁੰਦਾ ਵਾ, ਹੋਰ ਅੰਨ ਕਈ ਕੰਮਾਂ ਦੇ ਕਾਰਾਂ 'ਤੇ ਜਾਣਾ ਹੁੰਦਾ ਵਾ ਤੇ ਟ੍ਰੈਫਿਕ ਦੀ ਸਭ ਤੋਂ ਵੱਡੀ ਮਾਰ ਜਿਹੜੀ ਕੀ ਹੈ ਪੈ ਸਕਦੀ ਹੈ। ਪ੍ਰਸ਼ਾਸਨ, ਪ- ਪੰਜਾਬ ਪੁਲਿਸ, ਟ੍ਰੈਫਿਕ ਨੇ ਕੀ ਇੰਤਜ਼ਾਮ ਕੀਤੇ ਹੋਊਗੇ, ਇਹ ਆਉਣ ਵਾਲੇ ਸਮੇਂ ਤੇ ਜਲਦ ਪਤਾ ਚੱਲੇਗਾ। ਹਾਲਾਂਕਿ ਘੰਟਾ ਘਰ, ਲੱਕੜ ਪੁੱਲ, ਸਬਜ਼ੀ ਮੰਡੀ ਤੇ ਹੋਰ ਵੀ ਗਾਂਧੀ ਨਗਰ ਦੇ ਵਿੱਚ ਜਿਹੜਾ ਕੀ ਹੈ ਕਾਫੀ ਮਾਰ ਦੇਖਣ ਨੂੰ ਹੈ, ਟ੍ਰੈਫਿਕ ਦੀ ਮਾਰ ਦੇਖਣ ਨੂੰ ਹੈ ਮਿਲੇਗੀ। ਹਾਲਾਂਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਂ ਅ, ਦਮੋਰੀਆ ਪੁਲ ਦੀਆਂ, ਜਿੱਥੇ ਕਿ ਅ, ਲਾਈਨ ਦਾ ਕੰਮ ਜਿਹੜੀ ਕੀ ਹੈ ਸ਼ੁਰੂ ਹੋਵੇਗਾ ਅ, ਨਈ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ। ਵਪਾਰੀ ਵਪਾਰੀਆਂ 'ਚ ਕਾਫੀ ਰੋਸ ਜਤਾਇਆ ਅ, ਰੋਸ ਜਤਾਇਆ ਜਾ ਰਿਹਾ ਵਾ। ਜ- ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਪੁਲ ਬੰਦ ਹੋ ਜਾਏਗਾ ਤੇ ਲੋਕ ਆਉਣਗੇ ਕਿੱਥੋਂ, ਤੇ ਜੇਕਰ ਪੁਲ ਹੀ ਟੋਟਲ ਤਿੰਨ ਮਹੀਨੇ ਮਨ ਦੇ ਵਿੱਚ ਤੇ ਅ, ਰੋਸ ਹੈ ਤੇ ਹੋਰ ਵੀ ਜਿਹੜਾ ਕੀ ਹੈ ਨਿਰਾਸ਼ਾ ਵਾ ਕਿ ਤੇ ਅਸੀਂ ਖਾਵਾਂਗੇ ਪੀਵਾਂਗੇ ਕਿੱਥੋਂ, ਜੇਕਰ ਸਾਡੇ ਕੋਲ ਗਾਹਕ ਹੀ ਨਾ ਆਇਆ, ਜੇਕਰ ਅਸੀਂ ਕਮਾਈ ਨਾ, ਜੇਕਰ ਦੁਕਾਨ ਖੋਲੀ ਨਾ ਖੋਲੀ ਇੱਕ ਬਰਾਬਰ ਹੈ, ਇੱਕ ਮਾਤਰ। ਹਾਲਾਂਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲਾਈਨਾਂ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੀਆਂ, ਜਿੱਥੇ ਕਿ ਟ੍ਰੇਨਾਂ ਦੀ ਆਵਾਜਾਈ ਹੁੰਦੀ ਹੈ ਤੇ ਇਸ ਨੂੰ ਹੀ ਲੈ ਕੇ ਜਿਹੜਾ ਕੀ ਹੈ ਚੌਵੀ ਤਰੀਕ ਨੂੰ ਬੰਦ ਕੀਤਾ ਜਾਏਗਾ। ਲਾਈਨ ਜਿਹੜੀ ਕੀ ਹੈ ਬੰਦ ਕੀਤੀ ਜਾਏਗੀ ਚੌਵੀ ਤਰੀਕ ਨੂੰ, ਤਾਂ ਕਿ ਇੱਥੇ ਨਈ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੀ ਕੀ ਹੈ ਟ੍ਰੇਨਾਂ ਜਿਹੜੀਆਂ ਚੱਲ ਸਕਣ ਤੇ ਹੋਰ ਵੀ ਅੰਨ ਜਿਹੜੇ ਕਿ ਪੁਲ ਜਿਹੜਾ ਕੀ ਹੈ ਹੁਣ ਬੰਦ ਕੀਤਾ ਜਾਏਗਾ। ਇਹ ਤਸਵੀਰਾਂ ਨੇ ਰੇਲਵੇ ਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਚੱਲੇਗਾ ਕਿ ਕਿੰਨੀ ਕੁ ਜਲਦੀ ਇਸ ਰੇਲਵੇ ਦਾ ਕੰਮ ਹੋਵੇਗਾ। ਜੁੜਿਓ ਲੁਧਿਆਣਾ, ਹੋਰ ਖਬਰਾਂ ਦੇ ਲਈ ਸਾਡੇ ਨਾਲ ਜੁੜਿਓ Ludhiana Live ਦੇ ਨਾਲ। ਹਾਨੀ ਦੇ ਨਾਲ ਯੂਮ ਰਿਪੋਰਟ, ਧੰਨਵਾਦ।